ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਦੋਨੇ ਵਹਿੜਾਂ ਵਿਕਾਊ ਆ, ਦੋਨੇ ਸੂਈਆਂ ਸਵਾਈਆਂ। ਇੱਕ ਤਾਂ ਜਰਸੀ ਕ੍ਰਾਸ ਆ ਦੋਸਤੋ ਤੇ ਦੂਜੀ HF। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ। ਤੇ ਫੇਸਬੁੱਕ ਪੇਜ ਆਪਣਾ ਸੁਖਰਾਜ ਭੋਮਾ ਰਾਮ ਤੇ ਸ਼ੌਂਕੀ PB30 ਆ ਦੋਸਤੋ। ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਦੋਨਾਂ ਵਹਿੜਾਂ ਬਾਰੇ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਬਾਈ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਤੇ ਆਪਣਾ ਬਾਈ ਨਾਂ ਦੱਸ ਦਿਓ ਤੇ ਨੰਬਰ ਦੱਸ ਦਿਓ।
ਆਪਣਾ ਗੁਰਬਾਜ ਨਾਂ ਜੀ।
ਠੀਕ।
95016।
95016।
95916।
95916।
ਹਾਂਜੀ।
ਠੀਕ ਹੈ ਬਾਈ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਨਾ?
ਹਾਂਜੀ, ਆਪਣਾ ਵਪਾਰ ਲਾਈਨ ਦਾ।
ਤੇ ਬਾਈ ਅੱਜ ਆਪਣੇ ਕੋਲੇ ਦੋ ਵਹਿੜਾਂ ਸੇਲ ਆ।
ਹਾਂਜੀ।
ਇਹ ਜਿਹੜੀ ਜਰਸੀ ਕ੍ਰਾਸ ਕੋਲੇ ਆਪਾਂ ਖੜੇ ਆ ਤੇ ਇਹ ਕਦੋਂ ਕੁ ਦੀ ਸੂਈ ਹੈ ਬਾਈ?
ਇਹ ਤੜਕੇ 7 ਵਜੇ ਸੂਈ ਹੈ ਜੀ, ਜੇਰ ਪੈ ਗਈ ਹੈ, ਵੀਡੀਓ ਬਣੀ ਆਪਣੇ ਕੋਲ।
ਠੀਕ ਹੈ ਜੀ, ਤੇ ਕਿੰਨਾ ਕੁ ਦੁੱਧ ਆ ਤੇ ਕਿੰਨਵਾਂ ਸੂਆ ਇਹ?
ਇਹ ਦੂਜਾ ਸੂਆ ਜੀ, ਪਹਿਲੇ ਸੂਏ 20 ਕਿਲੋ ਦਿੱਤਾ ਹੈ, ਕਿ 22-23 ਕਿਲੋ ਦੁੱਧ ਮੌਜ ਨਾਲ ਕੱਢੂਗੀ।
ਠੀਕ ਹੈ, ਤੇ ਬੱਚਾ ਮਗਰ ਕੀ ਆ ਬਾਈ ਜੀ?
ਇਹਦੇ ਮਗਰ ਵੱਛਾ ਜੀ।
ਵੱਛਾ।
ਹਾਂਜੀ।
ਲਓ ਵੀ ਸੱਜਣੋ, ਚੰਗਾ ਕੱਦ ਕਾਠ ਆ, ਦੇਖ ਸਕਦੇ ਹੋ ਤੁਸੀਂ, ਜਰਸੀ ਕ੍ਰਾਸ ਚ ਪੈਂਦੀ ਆ ਇਹ। ਤੇ ਥਣ ਹਵਾਨਾ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਬਹੁਤ ਮੋਟਾ ਮੋਟਾ ਥਣ ਆ, ਦੇਖ ਸਕਦੇ ਹੋ ਤੁਸੀਂ, ਸਾਫ ਸੁਥਰਾ। ਅਗਲੇ ਨਾਲ ਅਗਲਾ ਥਣ ਬਰਾਬਰ ਆ ਤੇ ਮਗਰਲੇ ਨਾਲ ਮਗਰਲਾ ਥਣ ਬਰਾਬਰ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਵਾਂਗੇ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਹਵਾਨਾ ਲੱਗਿਆ ਦੋਸਤੋ। ਤੇ ਲਓ ਵੀ ਦੂਜੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਬਰਾਬਰ ਦੇ ਥਣ ਆ, ਅਗਲੇ ਨਾਲ ਅਗਲਾ ਬਰਾਬਰ ਆ ਤੇ ਮਗਰਲੇ ਨਾਲ ਮਗਰਲਾ ਬਰਾਬਰ ਆ। ਵਿੱਥ ਵੀ ਚੰਗੀ ਆ ਦੋਸਤੋ ਤੇ ਮੋਟਾਈ ਵੀ ਚੰਗੀ ਆ। ਬਾਕੀ ਕੱਦ ਕਾਠ ਵਾਲੀ ਵਹਿੜ ਆ ਦੋਸਤੋ, ਪੰਜਾਬ ਵਾਲੀ ਆਪਾਂ ਇਹਨੂੰ ਜਰਸੀ ਵੀ ਕਹਿ ਸਕਦੇ ਆ। ਤੇ ਤੋਰ ਕੇ ਤੁਹਾਨੂੰ ਇਹ ਜ਼ਰੂਰ ਦਿਖਾਉਣੇ ਆ। ਬਹੁਤ ਵਧੀਆ ਹਵਾਨਾ ਤੇ ਤੋਰ ਦਿਓ ਬਾਈ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਜਿੱਡੀ ਵਹਿੜ ਓਡਾ ਹੀ ਹਵਾਨਾ ਤੇ ਥਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਹਵਾਨਾ ਬਿਲਕੁਲ ਸਾਫ ਸੁਥਰਾ। ਤੇ ਬਾਕੀ ਤੁਸੀਂ ਆ ਕੇ ਦੇਖੋ, ਮੋੜ ਲਓ ਜੀ, ਆ ਕੇ ਦੇਖੋਗੇ ਤਾਂ ਤੁਹਾਡੇ ਵਹਿੜ ਪਸੰਦ ਆਊਗੀ। ਪੀ ਲੈਣ ਦਿਓ ਪਾਣੀ।
ਫਿਰ ਪਿਆ ਦਾਂਗੇ ਤਾਂ।
ਬਾਈ ਜੀ, ਕੀ ਮੁੱਲ ਰੱਖਿਆ ਆਪਾਂ ਇਹਦਾ ਫਿਰ?
ਇਹਦਾ 75,000 ਰੁਪਏ ਜੀ।
75,000 ਚੋਂ ਮਾਣ ਤਾਨ ਹੋ ਜੂ ਬਾਈ?
ਮਾਣ ਤਾਨ ਕਰ ਦਿਆਂਗੇ ਜੀ।
ਲਓ ਵੀ ਸੱਜਣੋ, 75,000 ਮੁੱਲ ਆ, ਕੋਈ ਹਲਾ ਨਹੀਂ ਵਲਿਆ ਬਾਈ ਨੇ ਤੇ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊਗਾ। ਇਸ ਤੋਂ ਅੱਗੇ ਬਾਈ ਜਿਹੜੀ ਦੂਜੀ ਵਹਿੜ ਆ HF, ਇਹਦੇ ਬਾਰੇ ਦੱਸਿਓ ਜੀ।
ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ ਜੀ।
ਪੰਜਵਾਂ ਦਿਨ।
ਹਾਂਜੀ।
ਤੇ ਕਿੰਨਾ ਕੁ ਦੁੱਧ ਆ ਇਸ ਟਾਈਮ?
ਹੁਣ ਇਹਦੇ ਥੱਲੇ 16-17 ਕਿਲੋ ਇਸ ਵੇਲੇ ਬੋਲਾ ਹੈਗਾ ਜੀ।
16-17 ਕਿਲੋ।
ਹਾਂਜੀ।
ਠੀਕ ਹੈ ਜੀ।
ਇਹ 20-22 ਕਿਲੋ ਦੁੱਧ ਆਰਾਮ ਨਾਲ ਪਾਊਗੀ।
20-22 ਕਿਲੋ ਕੱਢ ਦੂਗੀ।
ਹਾਂ, ਤੜਕੇ 6 ਵਜੇ ਦੀ ਚੋਈ ਆ ਜੀ।
ਇਹ ਹੁਣ ਟਾਈਮ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ, 11 ਵੱਜ ਕੇ ਤੇ 32 ਮਿੰਟ ਹੋਏ ਵੇ ਆ।
ਹਾਂ, 6 ਵਜੇ ਚੁਆਈ ਹੋਈ ਹੈ ਜੀ।
ਤੇ ਚੁਆਈ ਇਹਦੀ 6 ਵਜੇ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਸਾਫ ਸੁਥਰੀ ਆ ਤੇ ਚੁਆਈ ਇਹਦੀ ਹੋਈ ਵੀ ਆ, ਉਸ ਢੰਗ ਨਾਲ ਤੁਸੀਂ ਇਹਨੂੰ ਜੱਜਮੈਂਟ ਕਰਨਾ।
ਇਹ ਹੱਥ ਨੂੰ ਐ ਫੁੱਲ ਬਣ ਜਾਂਦੀ ਪੂਰੀ।
ਦੇਖ ਸਕਦੇ ਹੋ, ਥਣ ਥੁਣ ਬਹੁਤ ਚੰਗਾ ਲੱਗਿਆ ਇਹਨੂੰ। ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕੀਤਾ ਤੇ 3-4 ਦਿਨਾਂ ਦੀ ਸੂਈ ਆ। ਮਗਰ ਇਹਦੇ ਵੱਛਾ ਦੋਸਤੋ, ਥਣ ਬਹੁਤ ਸੋਹਣਾ ਲੱਗਿਆ ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਦੇਖ ਸਕਦੇ ਹੋ, ਚੰਗੀ ਬਰੀਡ ਆ ਤੇ ਆਹ ਬੱਚਾ। ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਲਓ ਵੀ, ਤੋਰ ਕੇ ਦਿਖਾ ਦਿਓ। ਲਓ ਵੀ, ਚੁਆਈ ਇਹਦੀ ਹੋਈ ਆ ਦੋਸਤੋ, ਦੁਬਾਰਾ ਤੁਹਾਨੂੰ ਫੇਰ ਦੱਸ ਦੇਣਾ, 6 ਵਜੇ ਦੀ ਚੁਆਈ ਹੋਈ ਆ ਤੇ 11:30 ਦਾ ਟਾਈਮ। ਮੋੜ ਲਓ ਜੀ। ਇਹ ਵੀ ਦੂਜਾ ਸੂਆ ਹੈ ਬਾਈ?
ਇਹ ਵੀ ਦੂਜਾ ਸੂਆ ਜੀ।
ਲਓ ਵੀ, ਇਹ ਵੀ ਦੂਜਾ ਸੂਆ ਹੀ ਆ ਤੇ ਦੋਨੇ ਵੈੜਾਂ ਦੂਜਾ ਦੂਜਾ ਸੂਆ ਤੇ ਭਾਅ ਬਾਈ ਦਾ ਬਿਲਕੁਲ ਜਾਇਜ਼ ਹੁੰਦਾ। ਤੁਸੀਂ ਆ ਕੇ ਦੇਖੋਗੇ ਤਾਂ ਤੁਹਾਡੇ ਹਰ ਪੱਖ ਤੋਂ ਗਾਵਾਂ ਦੋਵੇਂ ਪਸੰਦ ਆਉਣਗੀਆਂ। ਤੇ ਬਾਈ, ਕੀ ਮੁੱਲ ਮੰਗਿਆ ਇਹਦਾ?
75,000 ਜੀ।
ਇਹਦਾ ਵੀ 75,000 ਹੀ?
ਹਾਂਜੀ।
ਲਓ ਵੀ, ਇਹਦਾ ਵੀ 75,000 ਮੁੱਲ ਆ ਤੇ ਬਣਦਾ ਮਾਣ ਤਾਣ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ।
ਇਹ ਟਾਈਮ ਦੇ ਟਾਈਮ ਐ ਬਣਦੀ ਆ, ਹਜੇ ਚਵਾਈ ਹੋਈ ਨੂੰ 5 ਘੰਟੇ ਹੋਏ ਆ ਸਾਰੇ।
ਠੀਕ ਆ ਜੀ ਬਾਈ।
ਹਾਂਜੀ।
ਲਓ ਵੀ ਸੱਜਣੋ, ਦੁਪਹਿਰ ਦਾ ਟਾਈਮ ਆ, 11:30 ਦਾ ਤੁਹਾਨੂੰ ਦਿਖਾਤਾ ਮੈਂ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।